ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ twenty four seven Punjab. ਗੱਲ ਕਰਾਂਗੇ ਅੱਜ ਦੇ ਰਾਸ਼ੀਫਲ ਦੇ ਨਾਲ, ਤਾਂ ਸ਼ੁਰੂਆਤ ਕਰਾਂਗੇ ਮੇਸ਼ ਰਾਸ਼ੀ ਦੇ ਨਾਲ। ਮੇਸ਼ ਰਾਸ਼ੀ ਦੇ ਲੋਕਾਂ ਲਈ ਧਨ ਦੇ ਵਿੱਚ ਵਾਧੇ ਦਾ ਅੱਜ ਦਿਨ ਹੈ। ਕਾਰੋਬਾਰੀਆਂ ਦੇ ਵਿੱਚ ਵੀ ਕਿਸੇ ਵੱਡੇ ਸੌਦੇ ਨੂੰ ਅੰਤਿਮ ਰੂਪ ਦੇਣ ਨਾਲ ਤੁਸੀਂ ਖੁਸ਼ ਰਹੋਗੇ। ਸਮਾਜ ਦੇ ਵਿੱਚ ਸ਼ੁਭ ਖਰਚ ਨਾਲ ਤੁਹਾਡੀ ਪ੍ਰਸਿੱਧੀ ਵਧੇਗੀ ਅਤੇ ਤੁਹਾਡੀ ਬਹਾਦਰੀ ਦੇ ਵਿੱਚ ਵਾਧਾ ਹੋਵੇਗਾ। ਟੋਰਸ ਰਾਸ਼ੀ। ਟੋਰਸ ਰਾਸ਼ੀ ਦੇ ਲੋਕਾਂ ਲਈ ਅੱਜ ਸ਼ੁਭ ਗ੍ਰਹਿ ਸਥਿਤੀਆਂ ਬਣੀਆਂ ਹੋਈਆਂ ਨੇ। ਤੁਹਾਡਾ ਧਿਆਨ ਨਵੀਆਂ ਯੋਜਨਾਵਾਂ ਵੱਲ ਰਹੇਗਾ। ਕਿਤੇ ਯਾਤਰਾ ਤੇ ਜਾਣ ਦੀ ਸੰਭਾਵਨਾ ਵੀ ਹੈ। ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਰਚਨਾਤਮਕ ਹੈ। ਤੁਹਾਡਾ ਦਿਨ ਕਿਸੇ ਰਚਨਾਤਮਕ ਅਤੇ ਕਲਾਤਮਕ ਕੰਮ ਨੂੰ ਪੂਰਾ ਕਰਨ ਦੇ ਵਿੱਚ ਬਤੀਤ ਹੋਵੇਗਾ। ਅੱਜ ਤੁਹਾਨੂੰ ਉਹ ਕੰਮ ਕਰਨਾ ਪਵੇਗਾ ਜੋ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ। ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਰਚਨਾਤਮਕ ਹੈ। ਤੁਸੀਂ ਜੋ ਵੀ ਕੰਮ ਲਗਨ ਦੇ ਨਾਲ ਕਰੋਗੇ, ਤੁਹਾਨੂੰ ਸ਼ੁਭ ਫਲ ਮਿਲੇਗਾ। ਤੁਹਾਡੇ ਅਧੂਰੇ ਕੰਮ ਵੀ ਪੂਰੇ ਹੋਣਗੇ ਤੇ ਮਹੱਤਵਪੂਰਨ ਚਰਚਾਵਾਂ ਅੱਜ ਪੂਰੀਆਂ ਹੋਣਗੀਆਂ। ਲਿਓ ਰਾਸ਼ੀ। ਲਿਓ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਵਧੀਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੁਸੀਂ ਆਪਣੇ ਕਰੀਅਰ ਦੇ ਵਿੱਚ ਬਹੁਤ ਵਿਅਸਤ ਰਹੋਗੇ। ਤੁਹਾਡੇ ਲਈ ਅੱਜ ਪੜ੍ਹਾਈ ਲਈ ਕੁਝ ਸਮਾਂ ਕੱਢਣਾ ਬਿਹਤਰ ਰਹੇਗਾ। ਕਾਰਜ ਸਥਾਨ ਦੇ ਵਿੱਚ ਸੀਨੀਅਰ ਅਧਿਕਾਰੀ ਤੁਹਾਡੇ ਕੰਮ ਦੇ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰਨਗੇ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕਿਸਮਤ ਜਿਹੜੀ ਕਿ ਸਾਥ ਦੇਣ ਵਾਲੀ ਹੈ ਤੇ ਜੇਕਰ ਤੁਸੀਂ ਅੱਜ ਹਰ ਮਾਮਲੇ ਦੇ ਵਿੱਚ ਸੰਜਮ ਜਾਂ ਸਾਵਧਾਨੀ ਵਰਤੋਗੇ ਤਾਂ ਤੁਹਾਨੂੰ ਲਾਭ ਮਿਲੇਗਾ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕ ਕਿਸਮਤ ਦੇ ਨਾਲ ਅੱਜ ਰਹਿਣਗੇ। ਅੱਜ ਦਾ ਦਿਨ ਤੁਹਾਡੇ ਲਈ ਕਾਫੀ ਲਾਭਦਾਇਕ ਹੈ। ਤੁਹਾਨੂੰ ਹਰ ਕੰਮ ਦੇ ਵਿੱਚ ਇੱਛਾ ਸਫਲਤਾ ਜਿਹੜੀ ਕਿ ਮਿਲੇਗੀ ਅਤੇ ਤੁਹਾਡੀਆਂ ਯੋਜਨਾਵਾਂ ਸਫਲ ਹੋਣਗੀਆਂ। ਸਕਾਰਪੀਓ ਰਾਸ਼ੀ। ਸਕਾਰਪੀਓ ਰਾਸ਼ੀ ਵਾਲੇ ਲੋਕਾਂ ਨੂੰ ਆਰਥਿਕ ਲਾਭ ਮਿਲੇਗਾ। ਅੱਜ ਦਾ ਦਿਨ ਬਹੁਤ ਮਜ਼ਬੂਤ ਹੈ ਤੁਹਾਡੇ ਲਈ। ਦਿਨ ਭਰ ਲਾਭ ਦੇ ਮੌਕੇ ਮਿਲਣਗੇ, ਇਸ ਲਈ ਕੰਮ ਕਰਦੇ ਰਹੋ। ਧਨੂ ਰਾਸ਼ੀ। ਧਨੂ ਰਾਸ਼ੀ ਦੇ ਲੋਕਾਂ ਲਈ ਅੱਜ ਸਾਵਧਾਨੀ ਅਤੇ ਕਾਫੀ ਸੰਯਮ ਵਰਤਣ ਵਾਲਾ ਦਿਨ ਹੈ। ਜੇਕਰ ਤੁਸੀਂ ਵਪਾਰ ਦੇ ਵਿੱਚ ਥੋੜਾ ਜਿਹਾ ਜੋਖਮ ਲੈਂਦੇ ਹੋ ਤਾਂ ਤੁਹਾਨੂੰ ਵੱਡਾ ਲਾਭ ਮਿਲ ਸਕਦਾ ਹੈ। ਮਕਰ ਰਾਸ਼ੀ। ਮਕਰ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਆਮ ਵਰਗਾ ਹੈ। ਸਾਂਝੇ ਕਾਰੋਬਾਰ ਦੇ ਵਿੱਚ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਰੋਜ਼ਾਨਾ ਘਰੇਲੂ ਕੰਮ ਨਿਪਟਾਉਣ ਦਾ ਵੀ ਅੱਜ ਸੁਨਹਿਰੀ ਮੌਕਾ ਮਿਲੇਗਾ। ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕਾਂ ਨੂੰ ਕਿਸਮਤ ਦਾ ਸਾਥ ਮਿਲੇਗਾ। ਅੱਜ ਉਹਨਾਂ ਨੂੰ ਹਰ ਮਾਮਲੇ 'ਚ ਸਾਵਧਾਨੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਖਾਣ ਪੀਣ ਦੇ ਵਿੱਚ ਲਾਪਰਵਾਹੀ ਨਾ ਰੱਖੀ ਜਾਵੇ, ਕੋਈ ਨੁਕਸਾਨ ਵੀ ਹੋ ਸਕਦਾ ਹੈ। ਅੰਤਿਮ ਰਾਸ਼ੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲੇ ਲੋਕਾਂ ਨੂੰ ਕਰੀਅਰ ਦੇ ਮਾਮਲੇ ਦੇ ਵਿੱਚ ਫਾਇਦਾ ਹੋਵੇਗਾ। ਕਾਰੋਬਾਰ ਦੇ ਵਿੱਚ ਜੋਖਮ ਉਠਾਉਣ ਦੇ ਨਤੀਜੇ ਅੱਜ ਲਾਭਕਾਰੀ ਹੋਣਗੇ। ਧੀਰਜ ਦੇ ਨਾਲ ਅਤੇ ਆਪਣੇ ਨਰਮ ਵਿਵਹਾਰ ਨੂੰ ਸੁਧਾਰ ਕੇ ਸਮੱਸਿਆਵਾਂ ਨੂੰ ਸੁਧਾਰਿਆ ਜਾ ਸਕਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਕਿਰਨ, ਤੁਸੀਂ ਵੇਖ ਰਹੇ ਹੋ twenty four seven Punjab. ਗੱਲ ਕਰਾਂਗੇ ਅੱਜ ਦੇ ਰਾਸ਼ੀਫਲ ਦੇ ਨਾਲ, ਤਾਂ ਸ਼ੁਰੂਆਤ ਕਰਾਂਗੇ ਮੇਸ਼ ਰਾਸ਼ੀ ਦੇ ਨਾਲ। ਮੇਸ਼ ਰਾਸ਼ੀ ਦੇ ਲੋਕਾਂ ਲਈ ਧਨ ਦੇ ਵਿੱਚ ਵਾਧੇ ਦਾ ਅੱਜ ਦਿਨ ਹੈ। ਕਾਰੋਬਾਰੀਆਂ ਦੇ ਵਿੱਚ ਵੀ ਕਿਸੇ ਵੱਡੇ ਸੌਦੇ ਨੂੰ ਅੰਤਿਮ ਰੂਪ ਦੇਣ ਨਾਲ ਤੁਸੀਂ ਖੁਸ਼ ਰਹੋਗੇ। ਸਮਾਜ ਦੇ ਵਿੱਚ ਸ਼ੁਭ ਖਰਚ ਨਾਲ ਤੁਹਾਡੀ ਪ੍ਰਸਿੱਧੀ ਵਧੇਗੀ ਅਤੇ ਤੁਹਾਡੀ ਬਹਾਦਰੀ ਦੇ ਵਿੱਚ ਵਾਧਾ ਹੋਵੇਗਾ। ਟੋਰਸ ਰਾਸ਼ੀ। ਟੋਰਸ ਰਾਸ਼ੀ ਦੇ ਲੋਕਾਂ ਲਈ ਅੱਜ ਸ਼ੁਭ ਗ੍ਰਹਿ ਸਥਿਤੀਆਂ ਬਣੀਆਂ ਹੋਈਆਂ ਨੇ। ਤੁਹਾਡਾ ਧਿਆਨ ਨਵੀਆਂ ਯੋਜਨਾਵਾਂ ਵੱਲ ਰਹੇਗਾ। ਕਿਤੇ ਯਾਤਰਾ ਤੇ ਜਾਣ ਦੀ ਸੰਭਾਵਨਾ ਵੀ ਹੈ। ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਰਚਨਾਤਮਕ ਹੈ। ਤੁਹਾਡਾ ਦਿਨ ਕਿਸੇ ਰਚਨਾਤਮਕ ਅਤੇ ਕਲਾਤਮਕ ਕੰਮ ਨੂੰ ਪੂਰਾ ਕਰਨ ਦੇ ਵਿੱਚ ਬਤੀਤ ਹੋਵੇਗਾ। ਅੱਜ ਤੁਹਾਨੂੰ ਉਹ ਕੰਮ ਕਰਨਾ ਪਵੇਗਾ ਜੋ ਤੁਹਾਨੂੰ ਸਭ ਤੋਂ ਵੱਧ ਪਸੰਦ ਹੈ।
ਕਰਕ ਰਾਸ਼ੀ। ਕਰਕ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਰਚਨਾਤਮਕ ਹੈ। ਤੁਸੀਂ ਜੋ ਵੀ ਕੰਮ ਲਗਨ ਦੇ ਨਾਲ ਕਰੋਗੇ, ਤੁਹਾਨੂੰ ਸ਼ੁਭ ਫਲ ਮਿਲੇਗਾ। ਤੁਹਾਡੇ ਅਧੂਰੇ ਕੰਮ ਵੀ ਪੂਰੇ ਹੋਣਗੇ ਤੇ ਮਹੱਤਵਪੂਰਨ ਚਰਚਾਵਾਂ ਅੱਜ ਪੂਰੀਆਂ ਹੋਣਗੀਆਂ। ਲਿਓ ਰਾਸ਼ੀ। ਲਿਓ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਬਹੁਤ ਵਧੀਆ ਹੈ। ਤੁਹਾਨੂੰ ਦੱਸ ਦਈਏ ਕਿ ਅੱਜ ਤੁਸੀਂ ਆਪਣੇ ਕਰੀਅਰ ਦੇ ਵਿੱਚ ਬਹੁਤ ਵਿਅਸਤ ਰਹੋਗੇ। ਤੁਹਾਡੇ ਲਈ ਅੱਜ ਪੜ੍ਹਾਈ ਲਈ ਕੁਝ ਸਮਾਂ ਕੱਢਣਾ ਬਿਹਤਰ ਰਹੇਗਾ। ਕਾਰਜ ਸਥਾਨ ਦੇ ਵਿੱਚ ਸੀਨੀਅਰ ਅਧਿਕਾਰੀ ਤੁਹਾਡੇ ਕੰਮ ਦੇ ਵਿੱਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰਨਗੇ। ਕੰਨਿਆ ਰਾਸ਼ੀ। ਕੰਨਿਆ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਕਿਸਮਤ ਜਿਹੜੇ ਕਿ ਸਾਥ ਦੇਣ ਵਾਲੀ ਹੈ ਤੇ ਜੇਕਰ ਤੁਸੀਂ ਅੱਜ ਹਰ ਮਾਮਲੇ ਦੇ ਵਿੱਚ ਸੰਜਮ ਜਾਂ ਸਾਵਧਾਨੀ ਵਰਤੋਗੇ ਤਾਂ ਤੁਹਾਨੂੰ ਲਾਭ ਮਿਲੇਗਾ। ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਲੋਕ ਕਿਸਮਤ ਦੇ ਨਾਲ ਅੱਜ ਰਹਿਣਗੇ। ਅੱਜ ਦਾ ਦਿਨ ਤੁਹਾਡੇ ਲਈ ਕਾਫੀ ਲਾਭਦਾਇਕ ਹੈ। ਤੁਹਾਨੂੰ ਹਰ ਕੰਮ ਦੇ ਵਿੱਚ ਇੱਛਾ ਸਫਲਤਾ ਜਿਹੜੀ ਕਿ ਮਿਲੇਗੀ ਅਤੇ ਤੁਹਾਡੀਆਂ ਯੋਜਨਾਵਾਂ ਸਫਲ ਹੋਣਗੀਆਂ। ਸਕਾਰਪੀਓ ਰਾਸ਼ੀ। ਸਕਾਰਪੀਓ ਰਾਸ਼ੀ ਵਾਲੇ ਲੋਕਾਂ ਨੂੰ ਆਰਥਿਕ ਲਾਭ ਮਿਲੇਗਾ। ਅੱਜ ਦਾ ਦਿਨ ਬਹੁਤ ਮਜ਼ਬੂਤ ਹੈ ਤੁਹਾਡੇ ਲਈ। ਦਿਨ ਭਰ ਲਾਭ ਦੇ ਮੌਕੇ ਮਿਲਣਗੇ, ਇਸ ਲਈ ਕੰਮ ਕਰਦੇ ਰਹੋ। ਧਨੂ ਰਾਸ਼ੀ। ਧਨੂ ਰਾਸ਼ੀ ਦੇ ਲੋਕਾਂ ਲਈ ਅੱਜ ਸਾਵਧਾਨੀ ਅਤੇ ਕਾਫੀ ਸੰਯਮ ਵਰਤਣ ਵਾਲਾ ਦਿਨ ਹੈ। ਜੇਕਰ ਤੁਸੀਂ ਵਪਾਰ ਦੇ ਵਿੱਚ ਥੋੜਾ ਜਿਹਾ ਜੋਖਮ ਲੈਂਦੇ ਹੋ ਤਾਂ ਤੁਹਾਨੂੰ ਵੱਡਾ ਲਾਭ ਮਿਲ ਸਕਦਾ ਹੈ। ਮਕਰ ਰਾਸ਼ੀ। ਮਕਰ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਦਿਨ ਆਮ ਵਰਗਾ ਹੈ। ਸਾਂਝੇ ਕਾਰੋਬਾਰ ਦੇ ਵਿੱਚ ਤੁਹਾਨੂੰ ਬਹੁਤ ਫਾਇਦਾ ਹੋਵੇਗਾ। ਰੋਜ਼ਾਨਾ ਘਰੇਲੂ ਕੰਮ ਨਿਪਟਾਉਣ ਦਾ ਵੀ ਅੱਜ ਸੁਨਹਿਰੀ ਮੌਕਾ ਮਿਲੇਗਾ। ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲੋਕਾਂ ਨੂੰ ਕਿਸਮਤ ਦਾ ਸਾਥ ਮਿਲੇਗਾ। ਅੱਜ ਉਹਨਾਂ ਨੂੰ ਹਰ ਮਾਮਲੇ 'ਚ ਸਾਵਧਾਨੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਖਾਣ ਪੀਣ ਦੇ ਵਿੱਚ ਲਾਪਰਵਾਹੀ ਨਾ ਰੱਖੀ ਜਾਵੇ, ਕੋਈ ਨੁਕਸਾਨ ਵੀ ਹੋ ਸਕਦਾ ਹੈ। ਅੰਤਿਮ ਰਾਸ਼ੀ ਮੀਨ ਰਾਸ਼ੀ। ਮੀਨ ਰਾਸ਼ੀ ਵਾਲੇ ਲੋਕਾਂ ਨੂੰ ਕਰੀਅਰ ਦੇ ਮਾਮਲੇ ਦੇ ਵਿੱਚ ਫਾਇਦਾ ਹੋਵੇਗਾ। ਕਾਰੋਬਾਰ ਦੇ ਵਿੱਚ ਜੋਖਮ ਉਠਾਉਣ ਦੇ ਨਤੀਜੇ ਅੱਜ ਲਾਭਕਾਰੀ ਹੋਣਗੇ। ਧੀਰਜ ਦੇ ਨਾਲ ਅਤੇ ਆਪਣੇ ਨਰਮ ਵਿਵਹਾਰ ਨੂੰ ਸੁਧਾਰ ਕੇ ਸਮੱਸਿਆਵਾਂ ਨੂੰ ਸੁਧਾਰਿਆ ਜਾ ਸਕਦਾ ਹੈ।